ਹੇ ਰੱਬਾ ਮੈਂ ਕਿਹੜੇ ਮਾੜੇ ਕਰਮ ਕੀਤੇ ਕਿਹੜੇ ਜਨਮਾਂ ਦਾ ਮੈਥੋਂ ਬਦਲਾ ਲੈਣਾ ਕੱਲ ਵੀ ਸਾਰਾ ਦਿਨ ਭੁੱਖਾ ਅੱਜ ਵੀ ਅੰਨ ਦਾ ਇੱਕ ਦਾਣਾ ਨਹੀਂ ਮਿਲਿਆ اے ਪ੍ਰਮਾਤਮਾ ਜੇ ਸਾਨੂੰ ਐਂ ਭੁੱਖੇ ਰੱਖਣਾ ਗਰੀਬਾਂ ਨੂੰ ਤਾਂ ਉਹੀ ਚੱਕ ਲੈ ਮਹਾਰਾਜ ਭਲੀ ਕਰੇ ਭਾਈ ਖੈਰ ਪਾ ਦੋ ਦਾਤਾ ਬਾਲਾ ਦੇਵੇ ਓ ਬੱਗੇ ਆ ਗਰੀ ਨੂੰ 50 ਰੁਪਏ ਦੇ ਮੇਰੇ ਬਟਕੇ ਚ ਕੱਢ ਕੇ ਓ ਬਾਪੂ ਆਪੇ ਫੜਾ ਦੇ ਯਾਰ ਮੈਂ ਪੈਰ ਦੋਈ ਜਾਣਾ ਕੋਈ ਪੁੰਨ ਦਾ ਕੰਮ ਨਾ ਕਰੀ ਨਹੀਂ ਨਹੀਂ ਭਗਤਾ ਸਾਨੂੰ ਮਾਇਆ ਨਹੀਂ ਚਾਹੀਦੀ ਮੈਂ 2 ਦਿਨਾਂ ਦਾ ਭੁੱਖਾ ਟੱਡ ਤੇ ਚੂਹੇ ਨੱਚੀ ਜਾਂਦੇ ਆ ਕੁਝ ਖਾਣ ਨੂੰ ਦੇ ਦਿਓ ਦਾਣਾ ਪਾਣੀ ਠੀਕ ਆ ਬਾਬਾ ਆਲੇ ਬਾਬਾ ਬਿਲਾ ਖਾ ਤੇ ਉੱਤੋਂ ਬਿਲਾ ਪਾਣੀ ਵੇਖੀ ਤੇਰੀ ਭੁੱਖ ਮਰਦੀ ਉਹ ਕੀ ਖਵਾਤਾ ਗਰੀਬ ਨੂੰ ਵਿਚਾਰੇ ਨੂੰ ਬਾਪੂ ਰੋਟੀ ਨੂੰ ਟਾਈਮ ਲੱਗਦਾ ਸੀਗਾ ਮੈਨੂੰ ਚੂਹਾ ਦੀ ਦਵਾਈ ਦਿੱਤੀ ਮੈਂ ਕਿਹਾ ਪਹਿਲਾਂ ਚੂਹੇ ਮਾਰਦਗੇ ਕੀ ਹੋਰ